ਕਿਵੇਂ ਸ਼ੁਰੂਆਤ ਹੋਈ, ਇਰਾਦਾ ਕਿਵੇਂ ਬਣਿਆ, ਕੀ ਮਤਲਬ ਟੀਚਾ, ਕੀ ਮੈਨੀਫੈਸਟੋ ਲੈ ਕੇ ਇਰਾਦਾ ਬਣਾਇਆ ਚੋਣ ਲੜਨ ਦਾ?
ਜੀ, ਪਹਿਲਾਂ ਵੀ ਬਹੁਤ ਸਾਰੇ ਆਜ਼ਾਦ ਉਮੀਦਵਾਰ ਇਦਾਂ ਦੇ ਵੀ ਖੜੇ ਹੋਏ। ਇੱਕ ਲੁਧਿਆਣੇ ਦੀ ਜੇਕਰ ਗੱਲ ਕਰਦੇ ਹਾਂ, ਚੰਦਨ ਚੰਡਾਲੀਆ ਮੁੰਡਾ ਵੀ ਖੜਾ ਹੋਇਆ ਸੀ, ਵਾਲਮੀਕੀ ਸਮਾਜ ਦਾ ਚਿਹਰਾ ਸੀ। ਉਹਨਾਂ ਨੇ ਬਾਅਦ ਵਿੱਚ ਉਹ ਆਮ ਆਦਮੀ ਪਾਰਟੀ ਚਲਾ ਗਿਆ। ਕੀ ਤੁਸੀਂ ਸਮਾਜ ਦੇ ਨਾਲ ਕਿਤੇ ਆਉਣ ਵਾਲੇ ਸਮੇਂ 'ਚ ਇਦਾਂ ਦਾ ਧੋਖਾ ਤਾਂ ਨਹੀਂ ਕਰੋਗੇ? ਕੀ ਆਜ਼ਾਦ ਖੜੇ ਹੋ ਕੇ ਦੂਸਰੀਆਂ ਪਾਰਟੀਆਂ ਤੋਂ ਉਮੀਦ ਤਾਂ ਨਹੀਂ ਰੱਖ ਰਹੇ? ਕੋਈ ਇਦਾਂ ਦਾ ਤਾਂ ਨਹੀਂ ਹੈਪਨ ਹੋਣ ਨੂੰ ਮਿਲੂਗਾ?
ਤੇ ਲੋਕਾਂ ਨੂੰ ਇੱਥੋਂ ਤੱਕ ਵੇਖੋ, ਮਰਨ ਤੋਂ ਬਾਅਦ ਜਿਹੜਾ ਇਨਸਾਨ ਹੈ ਉਹ ਕਿੱਥੇ ਜਾਂਦਾ? ਸ਼ਮਸ਼ਾਨ ਘਾਟ 'ਚ ਜਾਂਦਾ।
ਸਹੀ ਗੱਲ ਹੈ ਜੀ।
ਸ਼ਮਸ਼ਾਨ ਘਾਟ ਦਾ ਰਸਤਾ ਮੇਰੇ ਲੋਕਾਂ ਲਈ ਨਹੀਂ ਬਣਿਆ ਹੈਗਾ, ਉਹ ਕੱਚਾ ਹੈਗਾ। ਮੇਰੇ ਲੋਕ ਕਾਨੀ ਚੁੱਕ ਕੇ ਖੜਦੇ ਆ ਰਸਤੇ 'ਚ। ਜਿਹੜੀ ਸਾਡੀ ਡੈੱਡ ਬੋਡੀ ਜਿਹੜੀ ਹੈ, ਇਨਸਾਨ ਨੂੰ ਜੀਂਦੇ ਜੀ ਤੇ ਸਾਨੂੰ ਕਦਰ ਨਹੀਂ ਹੈ, ਮਰਨ ਤੋਂ ਬਾਅਦ ਵੀ ਸਾਨੂੰ ਜਿਹੜੀ ਉਹ ਕਦਰ ਨਹੀਂ ਮਿਲਦੀ, ਕਿਉਂਕਿ ਜਦੋਂ ਕਾਨੀ ਜਾਂਦੇ ਆ ਤੇ ਉਹ ਡਿੱਗ ਪੈਂਦੀ ਹੈ ਸਾਡੀ ਜਿਹੜੀ ਬੋਡੀ ਹੈ, ਉਹਨੂੰ ਅਸੀਂ ਚੁੱਕ ਕੇ, ਲਿਬੜ ਜਾਂਦੀ ਹੈ ਤੇ ਅਸੀਂ ਚੁੱਕ ਕੇ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਾਰਿਸ਼ ਦੇ ਵਿੱਚ ਉਹਨੂੰ ਚੁੱਕ ਕੇ ਦੁਬਾਰਾ ਜਿਹੜਾ ਆ ਉਹ ਕਾਨੀ ਉੱਪਰ ਚੜਾਉਂਦੇ ਆ। ਇਹ ਜਿਹੜੀ ਇਹ ਅਸਲ 'ਚ ਸਾਡੇ ਸਮਾਜ ਨੂੰ ਸੋਚਣ ਦੀ ਲੋੜ ਆ, ਕਿਉਂਕਿ ਥੱਲੇ ਲੈਵਲ ਤੱਕ ਅਸੀਂ ਜਾਣਾ ਹੈਗਾ। ਥੱਲੇ ਸਾਡੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਸਤਾ, ਬਹੁਤ ਜ਼ਿਆਦਾ ਨਾਜ਼ੁਕ ਚੱਲ ਰਹੀ ਹੈ। ਪਾਰਟੀ ਦਾ ਸੀਰੀ ਹੋਣ ਤੇ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਸਿਬਲ ਤੋਂ ਇਲੈਕਸ਼ਨ ਲੜਨਾ, ਪਾਰਟੀ ਦਾ ਸੀਰੀ ਹੋਣਾ, ਪਾਰਟੀ ਆਪਣੀ ਮਰਜ਼ੀ ਨਾਲ ਜੋ ਕਹੇਗੀ ਉਹ ਗੱਲ ਕਰਾਂਗਾ। ਮੈਂ ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਆ ਨਾ ਤੇ ਵਿਧਾਨ ਸਭਾ 'ਚ ਚੁੱਕ ਸਕਦਾ, ਨਾ ਮੈਂ ਜਿਹੜਾ ਆ ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਆ ਲੋਕ ਸਭਾ ਦੇ ਵਿੱਚ ਚੁੱਕ ਸਕਦਾ, ਜੇ ਕਿਸੇ ਪਾਰਟੀ ਦਾ ਨੁਮਾਇੰਦਾ ਹੋਊਂਗਾ। ਜੇਕਰ ਮੈਂ ਆਪਣੇ ਲੋਕਾਂ ਦੀ ਗੱਲ ਕਰਨਾ ਚਾਹੁੰਦਾ ਤੇ ਫਿਰ ਨਿਊਟਰਲ ਜਿਹੜਾ ਹੋ ਕੇ, ਆਜ਼ਾਦ ਹੋ ਕੇ ਮੈਨੂੰ ਆਪਣੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਆ ਵਿਧਾਨ ਸਭਾ ਤੱਕ ਲੈ ਕੇ ਜਾਣਾ ਪੈਣਾ। ਜਦੋਂ ਮੈਂ ਆਪਣੇ ਲੋਕਾਂ ਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਵਾਂਗਾ ਤੇ ਜਿਨ੍ਹਾਂ ਲੋਕਾਂ ਮੇਰੇ ਮੈਨੂੰ ਜਿਤਾਇਆ ਹੈ, ਗਰੀਬ ਕਿਸਾਨਾਂ ਨੇ, ਗਰੀਬ ਜਿਹੜੇ ਆ ਵਰਗ ਨੇ ਅਤੇ ਐਸਸੀ ਬੀਸੀ ਭਾਈਚਾਰੇ ਨੇ, ਉਹਨਾਂ ਦੀ ਆਵਾਜ਼ ਜਿਹੜੀ ਆ ਮੈਂ ਹਿੱਕ ਠੋਕ ਕੇ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ
ਬੁਲੰਦ ਕਰ। ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਆਪਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਪ੍ਰਚਾਰ ਦੇਖਣ ਨੂੰ ਮਿਲ ਰਿਹਾ, ਖਾਸ ਤੌਰ ਤੇ ਹਲਕਾ ਤਰਨਤਾਰਨ ਦੀ ਜ਼ਮੀਨੀ ਚੋਣਾਂ ਦੀ ਗੱਲ ਕਰਦੇ ਹਾਂ ਤੇ ਬੜਾ ਮਸਲਾ, ਬੜੀਆਂ ਪਾਰਟੀਆਂ ਵੀ ਅਵੇਅਰ ਹੋਈਆਂ ਨੇ ਔਰ ਆਜ਼ਾਦ ਉਮੀਦਵਾਰ ਜਿਹੜੀ ਆ ਉਹ ਵੀ ਉਹਨਾਂ ਨੇ ਵੀ ਆਪਣੀ ਜਿਹੜੀ ਪ੍ਰਚਾਰ ਲੜੀ ਨੂੰ ਜਿਹੜਾ ਸ਼ੁਰੂ ਕੀਤਾ ਵਾ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ, ਸਮਾਜ ਦੇ ਵਿੱਚ ਅੱਛਾ ਪ੍ਰਯਤਨ ਪ੍ਰਚਾਰ ਔਰ ਸਮਾਜ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਗਤੀਵਿਧੀਆਂ ਆ ਉਹਨਾਂ ਨੂੰ ਆਪਾਂ ਸਾਰੇ ਹੀ ਜਾਣਦੇ ਆ, ਕਿਉਂਕਿ ਇਹ ਸੰਤ ਬਾਬਾ ਨਛੱਤਰ ਨਾਥ ਜੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਆ, ਕਿਉਂਕਿ ਇਹਨਾਂ ਦਾ ਜਿਹੜਾ ਵਰਕ ਹੈ ਗਰੀਬਾਂ ਮਜ਼ਲੂਮਾਂ ਦੀ ਹੱਕ ਤੇ ਇਹ ਗਰੀਬਾਂ ਮਜ਼ਲੂਮਾਂ ਦੀ ਆਵਾਜ਼ ਨੇ। ਔਰ ਜੇਕਰ ਗੱਲ ਕਰਦੇ ਆ ਤੇ ਅੱਜ ਇਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਆ ਔਰ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦਾ ਇਰਾਦਾ ਕੀ ਆ। ਜੇਕਰ ਸਮਾਜ ਦੇ ਵਿੱਚ ਕੰਮ ਕਰਨ ਦੀ ਗੱਲ ਕਰਦੇ ਆ ਤੇ ਕੰਮ ਪਹਿਲਾਂ ਵੀ ਕਰਦੇ ਸੀ, ਔਰ ਕੀ ਚੋਣਾਂ ਲੜ ਕੇ ਕੀ ਐਸਾ ਕੋਈ ਇਦਾਂ ਦਾ ਕੀ ਕਰਨਾ ਚਾਹੁੰਦੇ ਨੇ, ਕੀ ਕੋਈ ਇਦਾਂ ਦਾ ਪਰਿਵਰਤਨ ਲੈ ਕੇ ਆਉਣਾ ਚਾਹੁੰਦੇ ਨੇ, ਜਾਂ ਫਿਰ ਇਸ ਹਲਕੇ ਦੀ ਜੇ ਗੱਲ ਕਰਦੇ ਆ, ਤਰਨਤਾਰਨ ਹਲਕੇ ਦੀ ਗੱਲ ਕਰਦੇ ਆ ਤੇ ਕੀ ਇਸ ਹਲਕੇ ਦੇ ਵਿੱਚ ਜਿਹੜਾ ਗਰੀਬਾਂ ਮਜ਼ਲੂਮਾਂ ਦੇ ਨਾਲ ਜਿਹੜਾ ਤਸ਼ੱਦਦ ਹੁੰਦਾ, ਉਸੇ ਕਰਕੇ ਇਹ ਜਿਹੜਾ ਆ ਜ਼ਿਮੀਨੀ ਚੋਣਾਂ ਦੀ ਲੜਨ ਦੇ ਲਈ ਤਿਆਰ ਹੋਏ ਨੇ। ਗੱਲਬਾਤ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਸਵਾਗਤ ਹੈ Dravid channel ਤੇ ਜੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੇ ਧੰਨਵਾਦ ਕਰਦਾ ਹਾਂ Dravid channel ਦੇ MD ਸਾਹਿਬ ਮਨਦੀਪ ਜੀ ਤੋਂ ਉਹਨਾਂ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ, ਕਿਉਂਕਿ ਅਕਸਰ ਹੀ ਸਾਰੇ ਸਮਾਜ ਦੇ ਉਹ ਛੋਟੇ-ਛੋਟੇ ਮੁੱਦੇ, ਵੱਡੇ ਮੁੱਦੇ ਜਿਹੜੇ ਆ, ਉਹ Dravid channel ਦੇ ਮਾਧਿਅਮ ਨਾਲ ਪੂਰੇ ਸਮਾਜ, ਪੂਰੇ ਭਾਈਚਾਰੇ ਤੱਕ ਜਿਹੜੇ ਆ ਪਹੁੰਚਦੇ ਰਹਿੰਦੇ ਆ।
ਜੀ।
ਸੋ ਅੱਜ ਜਿਹੜਾ ਸਾਡੇ ਨਾਲ ਇਹ ਗੱਲਬਾਤ ਕਰਨ ਲਈ ਆਏ, ਮੈਂ ਧੰਨਵਾਦ ਕਰਦਾ ਪਹਿਲਾਂ ਇਹਨਾਂ ਦੀ ਪੂਰੀ ਟੀਮ ਦਾ ਅਤੇ ਸਾਰੇ ਸਰੋਤਿਆਂ ਦਾ, ਸਾਰੇ ਸਮਾਜ ਦਾ।
ਜੀ ਮਹਾਰਾਜ ਜੀ, ਕਿਵੇਂ ਕਿਵੇਂ ਸ਼ੁਰੂਆਤ ਹੋਈ, ਇਰਾਦਾ ਕਿਵੇਂ ਬਣਿਆ, ਕੀ ਮਤਲਬ ਟੀਚਾ, ਕੀ ਮੈਨੀਫੈਸਟੋ ਲੈ ਕੇ ਇਰਾਦਾ ਬਣਾਇਆ ਚੋਣ ਲੜਨ ਦਾ?
ਸੋ ਮੈਂ ਦੱਸਣਾ ਚਾਹੁੰਦਾ ਕਿਉਂਕਿ ਜੋ ਗਰਾਊਂਡ ਲੈਵਲ ਤੇ ਥਰੜੇ ਦੇ ਮੈਂ ਗੱਲ ਕਰਨਾ ਚਾਹੁੰਦਾ, ਕਿਉਂਕਿ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ 'ਚ ਜਿੱਥੇ ਵੀ ਮੈਂ ਦੇਖਦਾ, ਮੇਰੇ ਭਾਈਚਾਰੇ ਨਾਲ ਇੰਨਾ ਧੱਕਾ, ਇੰਨਾ ਤਸ਼ੱਦਦ, ਇੰਨਾ ਅੱਤਿਆਚਾਰ ਹੁੰਦਾ ਹੈ ਕਿ ਮੈਂ ਜਾਣੀ ਕਿ ਅਕਸਰ ਹੀ ਜਿਹੜਾ ਸਾਰੇ ਦਾ ਸਾਰਾ ਸਮਾਜ ਜਥੇਬੰਦੀਆਂ ਦੇ ਮਾਧਿਅਮ ਨਾਲ ਆਪਣੇ ਗਰੀਬਾਂ, ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਦਾ ਤੇ ਉਸ ਆਵਾਜ਼ ਨੂੰ ਪੰਜਾਬ ਦੇ ਹਰ ਕੋਨੇ ਤੱਕ ਪਹੁੰਚਾਉਂਦਾ।
ਜੀ। ਜੀ। ਜੀ।
ਪਰ ਇੱਥੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਇੱਕ ਜਿਹੜੀ ਆਪਾਂ ਨੂੰ ਤਾਕਤ ਦਿੱਤੀ, ਉਹਨਾਂ ਕਿਹਾ ਜੀ ਮਾਸਟਰ ਚਾਬੀ ਆਪਾਂ ਹਾਸਲ ਕਰਨੀ ਆ। ਮਾਸਟਰ ਚਾਬੀ ਹੈਗੀ ਕਿਹੜੀ ਹੈ, ਕਿਹੜੀ ਸੀ ਉਹ ਮਾਸਟਰ ਚਾਬੀ?
ਜੀ।
ਉਹਨਾਂ ਨੇ ਕਿਹਾ ਸੀ ਪ੍ਰੈਕਟੀਕਲ ਤਾਕਤ ਮਾਸਟਰ ਕੀ, ਭਾਵ ਕਿ ਮਾਸਟਰ ਕੀ ਹੈਗੀ ਆ ਪ੍ਰੈਕਟੀਕਲ ਤਾਕਤ।
ਜੀ।
ਜੇਕਰ ਆਪਾਂ ਰਾਜਨੀਤਿਕ ਸੱਤਾ ਦੇ ਵਿੱਚ ਆਪਾਂ ਆਉਂਦੇ ਆ ਤੇ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਵਿਧਾਨ ਸਭਾ ਦੇ ਵਿੱਚ ਉਠਾ ਸਕਦੇ ਆ, ਇਸੇ ਤਰ੍ਹਾਂ ਲੋਕ ਸਭਾ ਦੇ ਵਿੱਚ ਵੀ ਉਠਾ ਸਕਦੇ ਆ।
ਜੀ। ਜੀ।
ਇਸ ਕਰਕੇ ਜਿਹੜਾ ਆ ਇਹਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਸ ਵਿੱਚ ਜਥੇਬੰਦੀ ਨੇ ਜਿਹੜਾ ਆ ਆਪਣੇ ਜਿਹੜੇ ਸਮੁੱਚੇ ਸਮਾਜ ਦਾ ਜਿਹੜਾ ਕੈਂਡੀਡੇਟ ਆ ਉਹ ਉਤਾਰਿਆ।
ਜੀ। ਜੀ, ਤੇ ਜਿਵੇਂ ਸਮਾਜ ਦੇ ਵਿੱਚ ਜਿਹੜਾ ਸੋਸ਼ਲ ਵਰਕ ਦੀ ਗੱਲ ਕਰਦੇ ਆ, ਸਮਾਜ ਨੂੰ ਤੁਸੀਂ ਪਹਿਲਾਂ ਵੀ ਲੜਦੇ ਸੀ, ਸਮਾਜ ਨੂੰ ਸਾਰਿਆਂ ਨੂੰ ਪਤਾ ਹੀ ਆ, ਪਰ ਜਿਵੇਂ ਇਰਾਦਾ ਬਣਾਇਆ ਤੁਸੀਂ, ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਦੇ ਆ ਕਿ ਬਾਬਾ ਸਾਹਿਬ ਅੰਬੇਦਕਰ ਕਹਿੰਦੇ ਕਿ ਸਾਰੇ ਦੁੱਖਾਂ ਦੀ ਚਾਬੀ ਰਾਜਨੀਤੀ ਆ, ਪਰ ਆਜ਼ਾਦ ਉਮੀਦਵਾਰ ਲੜਨ ਦਾ ਹੀ ਇਰਾਦਾ ਕਿਵੇਂ ਬਣਾਇਆ? ਕਿਉਂਕਿ ਪਾਰਟੀਆਂ ਤਾਂ ਬਹੁਤ ਸਾਰੀਆਂ ਨੇ ਔਰ ਸਮਾਜ ਦੇ ਬਹੁਤ ਸਾਰੇ ਲੀਡਰ ਵੀ ਨੇ ਜਿਹੜੇ ਐਸਸੀ ਸਮਾਜ ਦੀ ਗੱਲ ਕਰਦੇ, ਤੁਸੀਂ ਜ਼ਿਕਰ ਕਰਦੇ ਆ ਕਿ ਅਸੀਂ ਐਸਸੀ BC ਸਮਾਜ ਦੇ ਲਈ ਲੜਨਾ ਚਾਹੁੰਦੇ ਆ, ਪਰ ਸਮਾਜ ਦੇ ਵਿੱਚ ਬਹੁਤ ਸਾਰੇ ਲੀਡਰ ਪਹਿਲਾਂ ਵੀ ਨੇ, ਕੀ ਉਹ ਆਵਾਜ਼ ਬੁਲੰਦ ਨਹੀਂ ਕਰ ਪਾ ਰਹੇ?
ਸੋ
ਕੀ ਉਹ ਸਮਾਜ ਦੇ ਹੱਕਾਂ ਅਧਿਕਾਰਾਂ ਦੀ ਗੱਲ ਨਹੀਂ ਕਰ ਪਾ ਰਹੇ?
ਮੈਂ ਦੱਸਣਾ ਚਾਹੁੰਦਾ ਕਿ ਹਰ ਇੱਕ ਵਰਗ ਦਾ ਜਿਹੜਾ ਸਾਡਾ ਸਾਥੀ ਹੈ, ਜਿਹੜਾ ਛੋਟੀ ਜਥੇਬੰਦੀ ਜਾਂ ਵੱਡੀ ਜਥੇਬੰਦੀ ਜਾਂ ਉਹ ਜਿਹੜਾ ਆ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ ਮੁਹੱਲਿਆਂ ਦੇ ਛੋਟੇ-ਛੋਟੇ ਪ੍ਰਧਾਨ ਹੈ, ਉਹ ਆਪਣੇ ਗਰੀਬ ਲੋਕਾਂ ਦੀ ਆਵਾਜ਼ ਥਾਣਿਆਂ, ਕੋਰਟਾਂ, ਕਚਹਿਰੀਆਂ ਤੱਕ ਜ਼ਰੂਰ ਲੈ ਕੇ ਜਾਂਦੇ ਆ। ਪਰ ਉੱਥੇ ਮੈਂ ਦੱਸਣਾ ਚਾਹੁੰਦਾ ਕਿਉਂਕਿ ਸਾਡਾ ਅਸਲ 'ਚ ਜੜ੍ਹ ਕੀ ਹੈ, ਜੜ੍ਹ ਹੈਗੀ ਕਿੱਥੇ ਆ?
ਜੀ।
ਜੜ੍ਹ ਹੈਗੀ ਆ ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਲੋਕਾਂ ਦੇ ਜਿਹੜੇ ਰਾਈਟ ਆ ਉਹ ਉੱਥੇ ਜਾ ਕੇ ਸਾਨੂੰ, ਕਿਉਂਕਿ ਜੇ ਮੈਂ ਗੱਲ ਕਰਾਂ ਅੱਜ ਤੋਂ ਪਿਛੋਕੜ ਪਿਛਾਂਹ ਨੂੰ ਝਾਤੀ ਮਾਰਨੀ ਹੈ, ਸਾਡੇ ਜਿਹੜਾ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਉਹ ਰਜਿਸਟਰੀ ਦੀ ਜ਼ਰੂਰਤ ਨਹੀਂ ਹੁੰਦੀ ਸੀ।
ਜੀ।
ਜਿਹੜਾ ਕੋਈ ਵੀ ਗਰੀਬ ਪਰਿਵਾਰ ਆਪਣੀ ਜਿਹੜੀ ਆ ਮੈਂਹ ਦੀ ਜਾਂ ਕਿਸੇ ਚੀਜ਼ ਦੀ ਜਾਂ ਆਪਣੇ ਛੋਟੇ ਘਰ ਦੀ ਜਿਹੜਾ ਉਹ ਜਾ ਕੇ ਦੱਸ ਕੇ ਤੇ ਜਿਹੜਾ ਆ ਉਹ ਜ਼ਮਾਨਤ ਕਰਾ ਲੈਂਦਾ ਹੁੰਦਾ ਸੀ।
ਜੀ।
ਪਰ ਉਹ ਜਿਹੜੇ ਕਾਨੂੰਨ ਹੈ ਕਿੱਦੋਂ ਪਾਸ ਹੁੰਦੇ ਆ? ਉਹ ਜਿਹੜੇ ਆ ਲੋਕ ਸਭਾ 'ਚ, ਵਿਧਾਨ ਸਭਾ 'ਚ ਆਪਣੇ ਹੱਕ ਜਿਹੜੇ ਆ ਉਹ ਉੱਥੇ ਜਾ ਕੇ ਹੀ ਬਣਦੇ ਆ। ਸੋ ਇਸ ਕਰਕੇ ਉੱਥੇ ਪਾਸ ਹੋਏ, ਤਾਂ ਕਰਕੇ ਜਿਹੜਾ ਆ ਇੱਥੇ ਅੱਜ ਦੀ ਡੇਟ 'ਚ ਇਹ ਜਿਹੜਾ ਆਪਣਾ ਰਜਿਸਟਰੀਆਂ ਵਾਲਾ ਜਿਹੜਾ ਆ ਉਹ ਤਾਂ ਜ਼ਮਾਨਤ ਹੁੰਦੀ ਆ। ਲੋਕਾਂ ਸਾਡਿਆਂ ਨੂੰ ਅੱਜ ਵੀ ਜਿਹੜਾ ਆ ਧਨਾਢ ਲੋਕਾਂ ਦੇ ਜਿਹੜਾ ਥੱਲੇ ਲੱਗ ਕੇ ਜਿਹੜਾ ਉਹ ਰਹਿਣਾ ਪੈਂਦਾ, ਕਿਉਂਕਿ ਸਾਡੇ ਘਰ ਜਿਹੜੇ ਆ ਉਹ ਤੇ ਲਾਲ ਲਕੀਰ ਦੇ ਵਿੱਚ ਹੈ। ਉਹਨਾਂ ਘਰਾਂ ਦੀਆਂ ਤੇ ਰਜਿਸਟਰੀਆਂ ਜਿਹੜੀਆਂ ਸਰਕਾਰ ਨੇ ਸਾਨੂੰ ਇੱਕ ਯਾਨੀ ਕਿ ਲੋਲੀਪੌਪ ਦਿੱਤਾ ਕਿ ਅਸੀਂ ਰੈੱਡ ਘਰਾਂ ਲਕੀਰ ਵਾਲੇ ਮਕਾਨਾਂ ਦੀਆਂ
ਚੰਨੀ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਰਜਿਸਟਰੀਆਂ ਕਰਾ ਦਾਂਗੇ।
ਰਜਿਸਟਰੀਆਂ ਕਰਾ ਦਾਂਗੇ, ਪਰ ਦੱਸਣਾ ਚਾਹੁੰਦਾ ਹੋਈਆਂ ਆਪਣੇ ਚੈਨਲ ਤੁਹਾਡੇ ਦੇ ਮਾਧਿਅਮ ਨਾਲ ਕਿ ਸਮਾਜ ਨੂੰ ਮੈਂ ਦੱਸਣਾ ਚਾਹੁੰਦਾ ਕਿ ਕੀ ਉਹ ਰਜਿਸਟਰੀਆਂ ਹੋਈਆਂ? ਨਹੀਂ ਹੋਈਆਂ, ਕਿਉਂਕਿ ਰਜਿਸਟਰੀਆਂ ਹੋਈਆਂ ਹੀ ਨਹੀਂ। ਇਹ ਸਿਰਫ ਤੇ ਸਿਰਫ ਇਹਨਾਂ ਲੋਕਾਂ, ਸਿਆਸੀ ਲੋਕਾਂ ਦਾ ਸਟੰਟ ਹੈਗਾ। ਜਿਹੜਾ ਤੁਸੀਂ ਗੱਲ ਕੀਤੀ ਸੀ ਕਿ ਰਾਜਨੀਤੀ ਪਾਰਟੀਆਂ ਬਹੁਤ ਨੇ, ਮੈਂ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਪਾਰਟੀ ਵੱਲੋਂ ਮੈਂ ਪਾਰਟੀ ਦੇ ਸਿੰਬਲ ਤੋਂ ਇਲੈਕਸ਼ਨ ਲੜਨੀ ਆ, ਫਿਰ ਮੈਂ ਐਸਸੀ ਹੋਣ ਦੇ ਨਾਤੇ ਨਹੀਂ ਲੜ ਰਿਹਾ।
ਜੀ।
ਮੈਂ ਇੱਕ ਪਾਰਟੀ ਦਾ ਸੀਰੀ ਹੋਣ ਤੇ ਇਲੈਕਸ਼ਨ ਲੜ ਰਿਹਾ, ਕਿਉਂਕਿ ਸਿੰਬਲ ਤੋਂ ਇਲੈਕਸ਼ਨ ਲੜਨਾ, ਪਾਰਟੀ ਦਾ ਸੀਰੀ ਹੋਣਾ, ਪਾਰਟੀ ਆਪਣੀ ਮਰਜ਼ੀ ਨਾਲ ਜੋ ਕਹੇਗੀ ਉਹ ਗੱਲ ਕਰਾਂਗਾ। ਮੈਂ ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਆ ਨਾ ਤੇ ਵਿਧਾਨ ਸਭਾ 'ਚ ਚੁੱਕ ਸਕਦਾ, ਨਾ ਮੈਂ ਜਿਹੜਾ ਆ ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਆ ਲੋਕ ਸਭਾ ਦੇ ਵਿੱਚ ਚੁੱਕ ਸਕਦਾ, ਜੇ ਕਿਸੇ ਪਾਰਟੀ ਦਾ ਨੁਮਾਇੰਦਾ ਹੋਊਂਗਾ। ਜੇਕਰ ਮੈਂ ਆਪਣੇ ਲੋਕਾਂ ਦੀ ਗੱਲ ਕਰਨਾ ਚਾਹੁੰਦਾ ਤੇ ਫਿਰ ਨਿਊਟਰਲ ਜਿਹੜਾ ਹੋ ਕੇ, ਆਜ਼ਾਦ ਹੋ ਕੇ ਮੈਨੂੰ ਆਪਣੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਆ ਵਿਧਾਨ ਸਭਾ ਤੱਕ ਲੈ ਕੇ ਜਾਣਾ ਪੈਣਾ। ਜਦੋਂ ਮੈਂ ਆਪਣੇ ਲੋਕਾਂ ਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਵਾਂਗਾ ਤੇ ਜਿਨ੍ਹਾਂ ਲੋਕਾਂ ਮੈਨੂੰ ਜਿਤਾਇਆ, ਗਰੀਬ ਕਿਸਾਨਾਂ ਨੇ, ਗਰੀਬ ਜਿਹੜੇ ਆ ਵਰਗ ਨੇ ਅਤੇ ਐਸਸੀ ਬੀਸੀ ਭਾਈਚਾਰੇ ਨੇ, ਉਹਨਾਂ ਦੀ ਆਵਾਜ਼ ਜਿਹੜੀ ਆ ਮੈਂ ਹਿੱਕ ਠੋਕ ਕੇ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਚੁੱਕ
ਬੁਲੰਦ ਕਰ ਸਕਦਾ। ਕਿਹੋ ਜਿਹੇ ਟੀਚੇ ਜਿਹੜੇ ਆ ਮਨ ਦੇ ਵਿੱਚ ਨਿਸ਼ਚੈ ਕੀਤੇ ਆ ਕਿ ਇਹੋ ਜਿਹੇ ਕੰਮ ਕਰਨੇ ਆ ਜਾਂ ਇਹੋ ਜਿਹਾ ਪਰਿਵਰਤਨ ਲਿਆਉਣਾ ਕਿ ਜਿਹਦੇ ਨਾਲ ਜੇਕਰ ਅੱਜ ਆਪਾਂ ਗੱਲ ਕਰਦੇ ਆ ਤੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਗੱਲ ਕਰਦੇ ਆ ਤੇ ਤੁਸੀਂ ਇੱਕ ਬਹੁਤ ਵੱਡਾ ਜੇ ਆਜ਼ਾਦ ਖੜੇ ਹੋ ਕੇ ਇੱਕ ਬੜਾ ਵੱਡੀ ਇੱਕ ਪਹਿਚਾਨ ਖੜੀ ਕੀਤੀ ਆ ਕਿ ਸਮਾਜ ਲੜ ਸਕਦਾ। ਜੇਕਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਗੱਲ ਕਰਦੇ ਆ ਤੇ ਉਹ ਛੋਟੇ ਛੋਟੇ ਪਾਰਟੀਆਂ ਦੇ ਵਿੱਚ ਜਾਂ ਫਿਰ ਹੋਰਾਂ ਪਾਰਟੀਆਂ ਵਿੱਚ ਲੜਦਾ ਜ਼ਰੂਰ ਹੈ, ਪਰ ਤੁਸੀਂ ਆਜ਼ਾਦ ਖੜੇ ਹੋ ਕੇ ਬੜਾ ਵੱਡਾ ਇੱਕ ਇਦਾਂ ਦਾ ਇੱਕ ਸਿੰਬਲ ਤਿਆਰ ਕਰ ਦਿੱਤਾ ਕਿ ਅਸੀਂ ਲੜ ਸਕਦੇ ਹਾਂ, ਹਨਾ, ਖੜੇ ਹੋ ਸਕਦੇ ਹਾਂ। ਪਰ ਕੋਈ ਨਿਸ਼ਚੈ ਕੀਤਾ, ਕੋਈ ਟੀਚੇ ਤੈਅ ਕੀਤਾ ਕਿ ਇਦਾਂ ਦੇ ਕਾਰਜ ਕਰਨੇ ਆ?
ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਜ਼ਿਲ੍ਹਾ ਤਰਨਤਾਰਨ ਹੈ, ਇਹਦੇ ਵਿੱਚ ਨਾ ਚਾਰ ਵਿਧਾਨ ਸਭਾ ਹੈ।
ਅੱਛਾ ਜੀ।
ਚਾਰ ਵਿਧਾਨ ਸਭਾ ਜਿਹੜੀਆਂ, ਉਹਦੇ ਉੱਤੇ ਜਨਰਲ ਕਮਿਊਨਿਟੀ ਹੀ ਜਿਹੜੀ ਆ ਉਹ ਇਲੈਕਸ਼ਨ ਲੜਦੀ ਆ, ਭਾਵ ਜਨਰਲ ਸਰਪੰਚ ਨੇ ਜਿਹੜੇ ਉਹ ਇੱਥੇ ਇਲੈਕਸ਼ਨ ਲੜਦੇ।
ਜੀ।
ਜਨਰਲ ਜਿਹੜੇ ਆ ਉਹ ਜ਼ਿਆਦਾਤਰ ਜਿਹੜੇ ਆ ਵਿਧਾਇਕ ਇੱਥੋਂ ਦੇ ਬਣਦੇ ਆ। ਪਰ ਜਿਹੜਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇੱਥੇ 85,000 ਐਸਸੀ ਵੋਟਰ ਆ ਸਿਰਫ ਹਲਕਾ ਤਰਨਤਾਰਨ ਦਾ।
ਅੱਛਾ ਜੀ।
ਜਿੱਥੇ ਮੈਂ ਹੀ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ, 85 ਟੋਟਲ ਵੋਟ ਇੱਥੇ 1 ਲੱਖ 92,700 ਮੈਕਸੀਮਮ ਕੁਛ ਹੈਗੀ ਆ। ਜੀ। ਪਰ ਇੱਥੇ ਜਿਹੜੀ 85,000 ਵੋਟਰ ਕੱਲੀ ਸ਼ਡਿਊਲ ਕਾਸਟ ਭਾਈਚਾਰੇ ਦੀ, ਐਸਸੀ ਵਰਗ ਦੀ ਆ, ਜਿਹਦੇ ਨਾਲ ਬੀਸੀ ਰਲਣਾ ਹੈ, ਉਸ ਤੋਂ ਬਾਅਦ ਛੋਟਾ ਕਿਸਾਨ ਰਲਣਾ ਹੈ, ਛੋਟਾ ਦੁਕਾਨਦਾਰ ਰਲਣਾ ਹੈ, ਜਿਹੜਾ ਵੋਟ ਪਾਉਣ ਆਪਣੀ ਜ਼ਿੰਮੇਵਾਰੀ ਨਾਲ ਜਾਂਦਾ ਹੈ।
ਜਾਂਦਾ ਹੈ।
ਤੇ ਜਿਹੜਾ ਪੋਲਿੰਗ ਹੁੰਦੀ ਹੈ ਇੱਥੇ, ਉਹ 65% ਜਾਂ 75% ਦੇ ਮਾਧਿਅਮ ਨਾਲ ਹੋਏਗੀ। ਜੀ। ਪਰ ਇੱਥੇ ਗੱਲ ਕਰਨਾ, ਜਿਹੜਾ 85,000 ਐਸਸੀ ਪਰਿਵਾਰ ਜਿਹੜੇ ਆ, ਉਹ ਆਪਣਾ ਜਿਹੜਾ ਆ ਆਪਣੀ ਮੱਤ ਨੂੰ ਦਾਨ ਕਰਕੇ, ਆਪਣੀ ਵੋਟ ਨੂੰ ਦਾਨ ਕਰਕੇ ਇੱਕ ਜਿਹੜਾ ਆ ਉਹ ਐਮਐਲਏ ਬਣਾਉਂਦੇ, ਪਰ ਉਹਨਾਂ ਲੋਕਾਂ ਦੀ ਗੱਲ ਜਿਹੜੀ ਆ ਉੱਥੇ ਨਹੀਂ ਪਹੁੰਚਾਈ ਜਾਂਦੀ। ਉਹਨਾਂ ਦੀਆਂ ਨਾਲੀਆਂ ਜਿਹੜੀਆਂ ਉਹ ਅਜੇ ਵੀ ਜਿਹੜਾ ਗੰਦਗੀ 'ਚ ਰਹਿਣ ਲਈ ਮਜਬੂਰ ਹੈ। ਉਹਨਾਂ ਦੇ ਜਿਹੜੇ ਖਾਲੇ ਹੈ, ਉਹਨਾਂ ਦੇ ਜਿਹੜੇ ਆਪਣਾ ਪਿੰਡ ਦੇ ਛੱਪੜ ਹੈਗੇ ਆ, ਉਹ ਅਜੇ ਤੱਕ ਸਾਫ਼ ਨਹੀਂ ਕੀਤੇ ਜਾ ਰਹੇ। ਸਾਡੇ ਲੋਕਾਂ ਨੂੰ ਇੱਥੋਂ ਤੱਕ ਵੇਖੋ, ਮਰਨ ਤੋਂ ਬਾਅਦ ਜਿਹੜਾ ਇਨਸਾਨ ਹੈ ਉਹ ਕਿੱਥੇ ਜਾਂਦਾ? ਸ਼ਮਸ਼ਾਨ ਘਾਟ 'ਚ ਜਾਂਦਾ।
ਸਹੀ ਗੱਲ ਹੈ ਜੀ।
ਸ਼ਮਸ਼ਾਨ ਘਾਟ ਦਾ ਰਸਤਾ ਮੇਰੇ ਲੋਕਾਂ ਲਈ ਨਹੀਂ ਬਣਿਆ ਹੈਗਾ, ਉਹ ਕੱਚਾ ਹੈਗਾ। ਮੇਰੇ ਲੋਕ ਕਾਨੀ ਚੁੱਕ ਕੇ ਖੜਦੇ ਆ ਰਸਤੇ 'ਚ। ਜਿਹੜੀ ਸਾਡੀ ਡੈੱਡ ਬੋਡੀ ਜਿਹੜੀ ਹੈ, ਇਨਸਾਨ ਨੂੰ ਜੀਂਦੇ ਜੀ ਤੇ ਸਾਨੂੰ ਕਦਰ ਨਹੀਂ ਹੈ, ਮਰਨ ਤੋਂ ਬਾਅਦ ਵੀ ਸਾਨੂੰ ਜਿਹੜੀ ਉਹ ਕਦਰ ਨਹੀਂ ਮਿਲਦੀ, ਕਿਉਂਕਿ ਜਦੋਂ ਕਾਨੀ ਜਾਂਦੇ ਆ ਤੇ ਉਹ ਡਿੱਗ ਪੈਂਦੀ ਹੈ ਸਾਡੀ ਜਿਹੜੀ ਬੋਡੀ ਹੈ, ਉਹਨੂੰ ਅਸੀਂ ਚੁੱਕ ਕੇ, ਲਿਬੜ ਜਾਂਦੀ ਹੈ ਤੇ ਅਸੀਂ ਚੁੱਕ ਕੇ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਾਰਿਸ਼ ਦੇ ਵਿੱਚ ਉਹਨੂੰ ਚੁੱਕ ਕੇ ਦੁਬਾਰਾ ਜਿਹੜਾ ਆ ਉਹ ਕਾਨੀ ਉੱਪਰ ਚੜ੍ਹਾਉਂਦੇ ਆ। ਇਹ ਜਿਹੜੀ ਇਹ ਅਸਲ 'ਚ ਸਾਡੇ ਸਮਾਜ ਨੂੰ ਸੋਚਣ ਦੀ ਲੋੜ ਆ, ਕਿਉਂਕਿ ਥੱਲੇ ਲੈਵਲ ਤੱਕ ਅਸੀਂ ਜਾਣਾ ਹੈਗਾ। ਥੱਲੇ ਸਾਡੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਸਤਾ, ਬਹੁਤ ਜ਼ਿਆਦਾ ਨਾਜ਼ੁਕ ਚੱਲ ਰਹੀ ਆ। ਆਪਾਂ ਸਾਰਿਆਂ ਨੇ ਇਸ ਤੇ ਤਹੱਈਆ ਕਰੀਏ। ਮੈਂ ਸਮਾਜ ਨੂੰ ਅਪੀਲ ਕਰਦਾ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ, ਵੱਖ-ਵੱਖ ਸੰਤ ਸਮਾਜ ਨੂੰ, ਮਹਾਂਪੁਰਸ਼ਾਂ ਨੂੰ, ਆਪਣੀਆਂ ਵੱਖ-ਵੱਖ ਜਿਹੜੇ ਆ ਦਲ ਪੰਥਾਂ, ਉਹਨਾਂ ਨੂੰ ਅਪੀਲ ਕਰਦਾ, ਸਾਥੀਓ, ਇੱਕ ਵਾਰ ਆਪਾਂ ਇੱਕ ਵਾਰ ਇੱਕ ਸਾਥੀ ਦਾ ਸਾਥ ਦੇ ਕੇ ਸੂਬੇ ਦੇ ਵਿੱਚ ਇੱਕ ਇਲੈਕਸ਼ਨ ਜਿਹੜੀ ਆ ਉਹ ਜਿਤਾ ਕੇ ਦਿਖਾਓ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜੀ ਜਨਰਲ ਸੀਟ ਹੈਗੀ ਆ, ਉਹਦੇ ਵਿੱਚ ਐਸਸੀ ਜਿਹੜਾ ਆ ਉਹ ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਉਤਰਿਆ, ਪਹਿਲੀ ਵਾਰ ਜਿਹੜਾ ਹੈ ਇਲੈਕਸ਼ਨ ਲੜ ਰਿਹਾ, ਉਹ ਵੀ ਆਜ਼ਾਦ ਉਮੀਦਵਾਰ। ਜੀ। ਤੋ ਇਸ ਕਰਕੇ ਜੇਕਰ ਆਜ਼ਾਦ ਭਾਈਚਾਰਾ ਸਾਡਾ ਆਪਣੀ ਸੋਚ ਨੂੰ ਗੁਲਾਮੀ ਤੋਂ ਆਜ਼ਾਦ ਕਰਨਾ ਚਾਹੁੰਦਾ ਤੇ ਇਸ ਆਜ਼ਾਦ ਉਮੀਦਵਾਰ ਮੈਡਮ ਹਰਬਰਿੰਦਰ ਕੌਰ ਉਸਮਾ ਨੂੰ ਜਿਹੜਾ ਆ ਆਪਣਾ ਇੱਕ ਇੱਕ ਵੋਟ, ਇੱਕ ਇੱਕ ਸੋਚ, ਇੱਕ ਇੱਕ ਜਿਹੜੀ ਆ ਮਤਦਾਨ ਜਿਹੜੀ ਆ ਉਹ ਕਰਕੇ ਇਹ ਸਾਬਤ ਕਰੇ ਕਿ ਅਸੀਂ ਸੱਚੇ ਸਿਪਾਹੀ ਹਾਂ ਆਪਣੀ ਕੌਮ ਦੇ, ਸੱਚੇ ਸਿਪਾਹੀ ਆਪਣੇ ਪੰਜਾਬ ਦੇ ਅਤੇ ਸੱਚੇ ਸਿਪਾਹੀ ਹਾਂ ਲੋਕਾਂ ਦੇ, ਇਮਾਨਦਾਰ ਲੋਕਾਂ ਦੇ। ਇਸ ਕਰਕੇ ਜਿਹੜਾ ਇਮਾਨਦਾਰੀ ਨਾਲ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰੋ।
ਇੱਕ ਸਵਾਲ ਹੈ ਕਿ ਤੁਸੀਂ ਜਿਵੇਂ ਬਾਬਾ ਜੀ, ਪਹਿਲਾਂ ਵੀ ਬਹੁਤ ਸਾਰੇ ਆਜ਼ਾਦ ਉਮੀਦਵਾਰ ਇਦਾਂ ਦੇ ਵੀ ਖੜੇ ਹੋਏ, ਇੱਕ ਲੁਧਿਆਣੇ ਦੀ ਜੇਕਰ ਗੱਲ ਕਰਦੇ ਹਾਂ, ਚੰਦਨ ਚੰਡਾਲੀਆ ਮੁੰਡਾ ਵੀ ਖੜਾ ਹੋਇਆ ਸੀ, ਵਾਲਮੀਕੀ ਸਮਾਜ ਦਾ ਚਿਹਰਾ ਸੀ।
ਜੀ।
ਉਹਨਾਂ ਨੇ ਬਾਅਦ ਵਿੱਚ ਉਹ ਆਮ ਆਦਮੀ ਪਾਰਟੀ ਚਲਾ ਗਿਆ। ਕੀ ਤੁਸੀਂ ਸਮਾਜ ਦੇ ਨਾਲ ਕਿਤੇ ਆਉਣ ਵਾਲੇ ਸਮੇਂ 'ਚ ਇਦਾਂ ਦਾ ਧੋਖਾ ਤਾਂ ਨਹੀਂ ਕਰੋਗੇ? ਕੀ ਆਜ਼ਾਦ ਖੜੇ ਹੋ ਕੇ ਦੂਸਰੀਆਂ ਪਾਰਟੀਆਂ ਤੋਂ ਉਮੀਦ ਤਾਂ ਨਹੀਂ ਰੱਖ ਰਹੇ? ਕੋਈ ਇਦਾਂ ਦਾ ਤਾਂ ਨਹੀਂ ਹੈਪਨ ਹੋਣ ਨੂੰ ਮਿਲੂਗਾ ਆਉਣ ਵਾਲੇ ਸਮੇਂ 'ਚ?
ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਮੇਰੇ ਮਿਸਿਜ਼ ਹੈਗੇ ਮੈਡਮ ਹਰਬਰਿੰਦਰ ਕੌਰ ਉਸਮਾ, ਸ਼ਾਇਦ ਤੁਹਾਨੂੰ ਪਤਾ ਹੈਗਾ, 3/3/2013 ਵਿੱਚ ਇਹਨਾਂ ਨਾਲ ਖੁਦ ਅਣਮਨੁੱਖੀ ਤਸ਼ੱਦਦ ਹੋਇਆ ਸੀ।
ਜੀ।
ਜਿਹੜਾ ਬੰਦਾ ਇੱਥੇ ਹਲਕਾ ਖਡੂਰ ਸਾਹਿਬ ਦਾ ਵਿਧਾਇਕ ਹੈ, ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਜੋ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਵਿਧਾਇਕ ਹੈਗਾ।
ਜੀ। ਜੀ।
ਆਮ ਆਦਮੀ ਪਾਰਟੀ ਦਾ ਉਹ ਵਿਧਾਇਕ ਹੈਗਾ ਆ। ਦੇਖੋ ਸਾਥੀਓ, ਜੇ ਉਹੋ ਜਿਹੇ ਜਿਹੜੇ ਗੰਦੇ ਕਿਰਦਾਰ ਵਾਲੇ ਲੋਕ ਜਿਨ੍ਹਾਂ ਦੇ ਉੱਤੇ ਕਈ ਪਰਚੇ ਦਰਜ ਹੈ, ਕਈ ਸੰਗੀਨ ਧਾਰਾਵਾਂ ਦਰਜ ਹੈ, ਉਹਨਾਂ ਲੋਕਾਂ ਨੂੰ ਜਿਹੜਾ ਆ ਉਹ ਵਿਧਾਨ ਸਭਾ ਦੇ ਵਿੱਚ ਭੇਜਿਆ ਗਿਆ। ਤੇ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਕਿਸੇ ਪਾਰਟੀ ਦੇ ਵਿੱਚ ਜਾਣਾ, ਜੇਕਰ ਪਾਰਟੀ ਜਾਣਾ ਹੁੰਦਾ, ਉਹ ਐਮਐਲਏ ਹੁੰਦਿਆਂ ਉਹਨੇ ਸਾਨੂੰ ਡਰਾਇਆ, ਸਾਨੂੰ ਧਮਕਾਇਆ, ਸਾਨੂੰ ਬਹੁਤ ਕੁਝ ਕੀਤਾ ਵੀ ਇਹ ਜਿਹੜੇ ਆ ਲੋਕ ਇਹ ਆਪਣੇ ਰਾਜੀਨਾਮੇ ਲਈ ਮੰਨ ਜਾਣ। ਐਸਸੀ ਐਕਟ ਦਾ ਪਰਚਾ ਦਰਜ ਹੈ, ਪਲੱਸ ਹੋਰ ਧਾਰਾਵਾਂ ਸੰਗੀਨ ਜਿਹੜਾ ਉਹ ਕੇਸ ਜਿਹੜਾ ਮਾਨਯੋਗ ਕੋਰਟ ਤਰਨਤਾਰਨ ਦੀ ਟ੍ਰਾਇਲ ਚੱਲ ਰਿਹਾ। ਸੋ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਅਸੀਂ ਉਹਨਾਂ ਤੋਂ ਨਹੀਂ ਦੱਬੇ, ਉਹਨਾਂ ਦੇ ਲਾਲਚ 'ਚ ਨਹੀਂ ਆਏ, ਤੇ ਅਸੀਂ ਕਦੀ ਵੀ ਇਹ ਗੱਲ ਨਹੀਂ ਸੋਚਦੇ ਕਿ ਕੋਈ ਪਾਰਟੀ ਦਾ ਮੈਂ ਪਿੱਠੂ ਬਣਾਂ, ਪਾਂਡੀ ਬਣਾਂ, ਪਿਆਲੀ ਚੱਟ ਬਣਾਂ। ਇਹ ਹੋ ਸਕਦਾ ਕਿ ਮੈਂ ਵੱਖ-ਵੱਖ ਸਟੇਜਾਂ ਦੇ ਉੱਤੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਜੇ ਮੈਨੂੰ ਬੁਲਾਇਆ ਜਾਂਦਾ ਹੈ ਤੇ ਐਜ ਏ ਜਾਣੀ ਕਿ ਆਪਣਾ ਸਮਾਜਿਕ ਆਗੂ ਹੋਣ ਦੇ ਨਾਤੇ ਮੈਂ ਗਿਆ ਹੋਊਂਗਾ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਪਾਰਟੀ ਦਾ ਪਿੱਠੂ ਆ, ਕਿਸੇ ਪਾਰਟੀ ਦਾ ਪਿਆਲੀ ਚੱਟ ਆ। ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈ। ਅਸੀਂ ਜਿਹੜੀ ਹੈ ਇਲੈਕਸ਼ਨ ਇੱਥੋਂ ਲੜ ਰਹੇ ਆ, ਉਹ ਆਜ਼ਾਦ ਲੜ ਰਹੇ ਆ, ਲੜਾਂਗੇ ਵੀ ਔਰ ਮੈਨੂੰ ਵਿਸ਼ਵਾਸ ਹੈਗਾ ਕਿ ਅਸੀਂ ਜਿੱਤਾਂਗੇ ਵੀ, ਕਿਉਂਕਿ ਮੇਰਾ ਭਾਈਚਾਰਾ ਚਟਾਨ ਵਾਂਗ ਜਿਹੜਾ ਆ ਉਹ ਖੜਾ ਹੈ। ਅੱਜ ਇੱਕ ਮੀਟਿੰਗ ਸੀਗੀ ਛੋਟੀ ਜਿਹੀ, ਜਿਹੜੀ ਮੀਟਿੰਗ ਦੀ ਕਾਲ ਦਿੱਤੀ ਗਈ, ਪਰ ਤੁਸੀਂ ਦੇਖਿਆ ਹੋਊਗਾ ਇਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਇੱਕ ਰੈਲੀ ਇੱਕ ਰੈਲੀ ਵਾਂਗੂ ਲੋਕਾਂ ਨੇ ਜਿਹੜਾ ਆ ਇਹਦਾ ਪੂਰਨ ਸਾਥ ਦਿੱਤਾ, ਕਿਉਂਕਿ ਇਹ ਜਿਹੜਾ ਇਹ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ 'ਚ ਆਪਣੇ 'ਚ ਉਤਸ਼ਾਹ ਹੈਗਾ ਹੈ ਕਿ ਇੱਕ ਇਮਾਨਦਾਰ ਤੇ ਸੱਚਾ ਇਨਸਾਨ ਜਿਹੜਾ ਹੈ ਮੈਡਮ ਹਰਬਰਿੰਦਰ ਕੌਰ ਉਸਮਾ ਵਰਗਾ ਚੰਗੇ ਕਿਰਦਾਰ, ਚੰਗੀ ਸੋਚ ਅਤੇ ਇਮਾਨਦਾਰ ਤੇ ਪੜ੍ਹਿਆ ਲਿਖਿਆ ਵਰਗ ਦਾ ਜਿਹੜਾ ਆ ਉਹ ਆਪਣਾ ਅੱਗੇ ਆਵੇ।
ਕਾਫੀ ਗੈਦਰਿੰਗ ਸੀ।
ਇਸ ਕਰਕੇ ਜਿਹੜਾ ਆ ਇਹ ਇਲੈਕਸ਼ਨ
ਹਾਂ, ਹੁਣ ਤੱਕ ਦਾ ਕਿੱਥੇ ਕੁ ਤੱਕ ਦਾ ਭਰਵਾਂ ਹੁੰਗਾਰਾ ਰਿਹਾ? ਕਿਉਂਕਿ ਪ੍ਰਚਾਰ ਦੀ ਗੱਲ ਕਰਦੇ ਆ ਤੇ ਕਾਫੀ ਤੁਹਾਨੂੰ ਸਮਾਂ ਹੋਊਗਾ, 2-2.5 ਮਹੀਨੇ ਦੇ ਕਰੀਬ ਹੋ ਚੁੱਕੇ ਆ ਕਿ ਜਿਹੜਾ ਪ੍ਰਚਾਰ ਦੀ ਜਿਹੜੀ ਬੜੀ ਲਹਿਰ ਬੱਝੀ ਹੋਈ ਆ, ਤੁਸੀਂ ਮੀਟਿੰਗਾਂ ਕਰਦੇ ਆ, ਦਿਨ ਬ ਦਿਨ ਪਿੰਡਾਂ 'ਚ ਵਿਚਰਦੇ ਆ, ਤੇ ਕੀ ਹੁਣ ਤੱਕ ਦਾ ਕੀ ਰਿਸਪੌਂਸ ਰਿਹਾ? ਕੀ ਤੁਹਾਨੂੰ ਲੱਗ ਰਿਹਾ ਕਿ ਸਮਾਜ ਤੁਹਾਡੇ ਨਾਲ ਜਿਸ ਤਰੀਕੇ ਨਾਲ ਭਰਵਾਂ ਹੁੰਗਾਰਾ ਭਰ ਰਿਹਾ ਵਾ, ਕਿ ਵੋਟਾਂ ਵੇਲੇ ਵੀ ਤੁਹਾਡੇ ਨਾਲ ਹੀ ਖੜੂਗਾ?
ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਪਰਿਵਾਰ ਨੂੰ ਨਾ ਵੇਖੋ, ਸਾਡਾ ਸਮਾਜ ਵੋਟਾਂ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਆ, ਪਰ ਉਹਨਾਂ ਨੂੰ ਅਸਲੀਅਤ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਸੀਗੀ ਕਿ ਲੋਕ ਦੇਖਦੇ ਆ ਕਿ ਇਹ ਲੀਡਰ ਨੇ ਆਉਣ ਵਾਲੇ ਸਮੇਂ 'ਚ ਜਾ ਕੇ ਕਿਸੇ ਪਾਰਟੀ ਦਾ ਝੋਲੀ ਚੁੱਕ ਬਣ ਜਾਣਾ, ਕਿਸੇ ਪਾਰਟੀ ਤੇ ਜਾ ਕੇ ਬਹਿ ਜਾਣਾ, ਸਾਨੂੰ ਇਹਨੇ ਵੇਚ ਕੇ ਚਲੇ ਜਾਣਾ। ਇਸ ਕਰਕੇ ਲੋਕ ਜਿਹੜਾ ਵਿਸ਼ਵਾਸ ਸਾਡਾ ਸਮਾਜ ਖਾਸ ਕਰ ਘੱਟ ਕਰ ਰਿਹਾ, ਪਰ ਮੈਂ ਆਪਣੇ ਸਮਾਜ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਕਿ ਸਾਥੀਓ, ਤੁਹਾਨੂੰ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਤੁਹਾਡੀਆਂ ਮੁਸ਼ਕਲਾਂ, ਮੁਸੀਬਤਾਂ ਤਰਨਤਾਰਨ ਹਲਕੇ ਦੀਆਂ ਜਾਂ ਪੰਜਾਬ ਦੀਆਂ ਮੈਂ ਭਲੀ ਭਾਂਤੀ ਜਾਣਦਾ, ਮੈਂ ਤੁਹਾਡੇ ਪਰਿਵਾਰ ਦਾ ਹਾਂ। ਮੈਨੂੰ ਪਤਾ ਹੈ ਸਾਡੇ ਦੁੱਖਾਂ ਦਾ ਜਿਹੜਾ, ਤਕਲੀਫਾਂ ਦਾ ਇੱਕੋ ਹੀ ਹੱਲ ਹੈਗਾ, ਉਹ ਪੋਲੀਟੀਕਲ ਤਾਕਤ ਮਾਸਟਰ ਕੀ ਹੈਗੀ ਆ। ਉਹ ਜੇਕਰ ਮਾਸਟਰ ਕੀ ਸਾਡੇ ਹੱਥ 'ਚ ਆਉਂਦੀ ਹੈ ਤੇ ਸੂਬੇ ਦੇ ਹਾਲਾਤ ਅਤੇ ਜਿਹੜਾ ਹੈ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਉਹ ਚਲਾਇਆ ਜਾਊਗਾ ਅਤੇ ਇਸ ਦੇ ਨਾਲ ਕਿਸੇ ਪਾਰਟੀ ਦਾ ਜਿਹੜਾ ਝੋਲੀ ਚੁੱਕ ਨਹੀਂ ਬਣਾਂਗੇ, ਕਿਸੇ ਪਾਰਟੀ ਜੁਆਇਨ ਨਹੀਂ ਕਰਾਂਗੇ, ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਦੇ ਵਿੱਚ ਚੁੱਕਾਂਗੇ। ਇਸ ਤੋਂ ਜਿਹੜੀ ਸਾਡੇ ਸਮਾਜ ਦੀ 2027 ਦੀ ਨੀਂਹ ਜਿਹੜੀ ਆ ਉਹ ਰੱਖੀ ਜਾਣੀ ਹੈ।
ਰੱਖੀ ਜਾਣੀ ਹੈ।
ਕਿਉਂਕਿ ਇਸ ਕਰਕੇ ਮੈਂ ਸਾਰੇ ਸਮਾਜ ਨੂੰ, ਸਾਥੀਓ, ਪੂਰੇ ਸੂਬੇ ਦੇ ਵਿੱਚ ਇਹ ਇੱਕ ਇਲੈਕਸ਼ਨ ਹੋਣ ਜਾ ਰਹੀ ਹੈ। ਜੇਕਰ ਸਾਰੇ ਸੂਬੇ ਦੇ ਆਗੂ, ਸਾਡੀਆਂ ਜਥੇਬੰਦੀਆਂ 35,000 ਤੋਂ ਪਲੱਸ ਹੋਣਗੀਆਂ ਪੰਜਾਬ ਦੇ ਵਿੱਚ, ਜੇਕਰ ਇੱਥੇ 127 ਪਿੰਡ ਹੈ ਅਤੇ ਜਿਹੜੀਆਂ ਸ਼ਹਿਰ ਦੀਆਂ ਵਾਰਡਾਂ ਹੈ, ਜੇਕਰ ਸਾਡੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਤਹੱਈਆ ਕਰਨ ਕਿ ਅਸੀਂ 2-2, 5-5, 10-10 ਆਗੂ ਇੱਕ ਇੱਕ ਪਿੰਡ ਨੂੰ ਸਾਂਭ ਕੇ ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਇਮਾਨਦਾਰੀ ਨਾਲ ਆਪਣੇ ਪਰਿਵਾਰ ਦਾ ਪ੍ਰਚਾਰ ਕਰਨਾ ਹੈ, ਆਪਣੇ ਪਰਿਵਾਰ ਨੂੰ ਹੱਕ ਤੇ ਅਧਿਕਾਰਾਂ ਲਈ ਜਾਗਰੂਕ ਕਰਨਾ, ਅਵੇਅਰ ਕਰਨਾ, ਤੇ ਸਾਥੀਓ, ਇਹ ਜਿਹੜੀ ਇਲੈਕਸ਼ਨ ਅਸੀਂ ਜਿੱਤੇ ਹੀ ਪਏ ਆ, ਕਿਉਂਕਿ ਜੇ 35,000 ਜਥੇਬੰਦੀ ਹੈ ਤੇ ਜੇ ਉਹ ਸਾਰੀ ਜਣੀ 127 ਪਿੰਡਾਂ 'ਚ ਆ ਕੇ ਆਪਣਾ ਵਰਕ ਕਰਦੀ ਆ, ਗਰੀਬਾਂ ਨੂੰ ਆਪਣੇ ਅਧਿਕਾਰਾਂ ਹੱਕਾਂ ਪ੍ਰਤੀ ਜਾਗਰੂਕ ਕਰਦੀ ਆ ਤੇ ਉਹਨਾਂ ਨੂੰ ਪੂਰਨ ਵਿਸ਼ਵਾਸ ਤੇ ਭਰੋਸਾ ਹੁੰਦਾ ਆ ਕਿ ਸਾਡਾ ਲੀਡਰ ਜਿਹੜੇ ਆ ਸਾਡੇ ਲਈ ਖੜੇ ਆ, ਤੇ ਮੈਂ ਸਮਝਦਾ ਕਿ ਉਹ ਜਿਹੜੀ ਇਲੈਕਸ਼ਨ ਅਸੀਂ ਜਿੱਤੇ ਹੀ ਆ, ਇਹ ਸਾਨੂੰ ਜਾਣੀ ਕਿ ਬਿਗਲ ਹੀ ਉਦਣ ਵੱਜਣਾ ਹੈ।
ਜੀ। ਜੀ। ਜਿੱਤ ਜਾ ਜੀ। ਜੀ। ਜਿਵੇਂ ਜੇਕਰ ਤੁਸੀਂ ਇੱਕ ਵਿਚਾਰ ਕੀਤਾ ਕਿ ਸਮਾਜ ਭਰੋਸਾ ਕਰੇ ਤੁਹਾਡੇ ਤੇ, ਸਮਾਜ ਭਰੋਸਾ, ਜਿਵੇਂ ਤੁਸੀਂ ਜ਼ਿਕਰ ਕਰਦੇ ਆ ਕਿ ਸਮਾਜ ਭਰੋਸਾ ਕਰੇ, ਸਮਾਜ ਭਰੋਸਾ ਕਰੇ ਤਾਂ ਕਰੇ ਕਿਵੇਂ? ਕਿਉਂਕਿ ਬਹੁਤ ਸਾਰੇ ਸਮਾਜ ਦੇ ਇਦਾਂ ਦੇ ਲੀਡਰ ਆ ਜਿਹੜੇ ਸਮਾਜ ਨੂੰ ਵੇਚ ਰਹੇ ਨੇ। ਅੱਜ ਜੇਕਰ ਗੱਲ ਕਰਦੇ ਆ ਤੇ ਬਹੁਤੇ ਇਦਾਂ ਦੇ ਮਸਲੇ ਆ ਜਿਨ੍ਹਾਂ ਦੇ ਵਿੱਚ ਸਮਾਜ ਨੂੰ ਵੇਚ ਜਾਂਦੇ ਨੇ ਲੀਡਰ, ਪਰ ਤੁਹਾਡੇ ਤੇ ਵਿਸ਼ਵਾਸ ਕਰੇ ਤਾਂ ਕਰੇ ਕਿਵੇਂ? ਕਿਵੇਂ ਵਿਸ਼ਵਾਸ ਦਿਵਾਓਗੇ ਸਮਾਜ ਨੂੰ?
ਮੈਂ ਦੱਸਣਾ ਚਾਹੁੰਦਾ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈ ਆਪਣੇ ਭਾਈਚਾਰੇ ਲਈ ਕੰਮ ਕਰਦਾ ਆ ਰਿਹਾ। ਸੋ ਮੈਂ ਕਈ ਸਾਲਾਂ ਤੋਂ ਜਿੱਥੇ ਖੜਾ ਆ, ਮੈਂ ਕਦੀ ਉੱਥੋਂ ਭੱਜਣਾ ਜਾਂ ਉੱਥੋਂ ਛੱਡ ਕੇ ਜਿਹੜਾ ਭੱਜਾ ਨਹੀਂ, ਪਰ ਮੇਰਾ ਸਮਾਜ ਜਿਹੜਾ ਆ ਉਹ ਭਲੀ ਭਾਂਤੀ ਇਹਨਾਂ ਚੀਜ਼ਾਂ ਤੋਂ ਜਾਣੂ ਆ, ਕਿਉਂਕਿ ਹਰ ਇੱਕ ਦੇ ਕਿਰਦਾਰ ਬਾਰੇ, ਹਰ ਇੱਕ ਦੇ ਜ਼ਮੀਰ ਬਾਰੇ, ਹਰ ਇੱਕ ਇਨਸਾਨ ਬਾਰੇ ਸਾਡੇ ਨਾਲੋਂ ਜ਼ਿਆਦਾ ਸਾਡਾ ਸਮਾਜ ਜਿਹੜਾ ਭਲੀ ਭਾਂਤੀ ਜਾਣਦਾ।
ਜੀ। ਜੀ।
ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਇੱਕ ਵਾਰ ਵਿਸ਼ਵਾਸ ਕਰਨਾ ਹੀ ਪੈਣਾ।
ਜੀ।
ਜੇਕਰ ਅਸੀਂ ਆਪਣੀਆਂ ਦੁੱਖਾਂ, ਮੁਸੀਬਤਾਂ ਤੇ ਮੁਸ਼ਕਲਾਂ ਦਾ ਹੱਲ ਕਰਨਾ ਹੈ ਤੇ ਆਪਾਂ ਨੂੰ ਇੱਕ ਵਾਰ ਆਪਣੇ ਪਰਿਵਾਰ, ਆਪਣੇ ਭਾਈਚਾਰੇ, ਕਿਉਂਕਿ ਸਾਡੀ ਇਹ ਕਮੀ ਰਹੀ ਆ, ਸਾਡੀ ਇਹ ਨਲਾਇਕੀ ਰਹੀ ਆ, ਸਾਡੀ ਇਹ ਮੁਸ਼ਕਲ ਰਹੀ ਆ ਕਿ ਅਸੀਂ ਆਪਣੇ ਲੋਕਾਂ 'ਤੇ ਜਦੋਂ ਵਿਸ਼ਵਾਸ ਕਰਦੇ ਹਾਂ ਤੇ ਸਾਡੇ ਜਿਹੜੇ ਝੋਲੀ ਚੁੱਕ ਲੀਡਰ ਹੈ ਉਹ ਛਾਲ ਮਾਰ ਕੇ ਕਦੀ ਕਿਸੇ ਪਾਰਟੀ, ਕਿਉਂਕਿ ਆਪਣੇ ਬੁਨਿਆਦੀ ਫਾਇਦੇ ਲਈ।
ਜੀ।
ਸੋ ਇੱਥੇ ਇਹ ਗੱਲ, ਹਾਂ, ਸਵਾਰਥ ਲਈ, ਆਪਣੀ ਜਾਣੀ ਕਿ ਨਿੱਜੀ ਸਵਾਰਥਾਂ ਕਰਕੇ।
ਸਵਾਰਥ ਲਈ,
ਇੱਥੇ ਮੈਂ ਪਿਛਾਂਹ ਨੂੰ ਥੋੜ੍ਹਾ ਜਿਹਾ ਚੱਲਿਆ, ਕਿਉਂਕਿ ਜਿਹੜੀ ਗੱਲ ਹੁਣੇ ਮੈਂ ਕਰ ਰਿਹਾ ਸੀ 3/3/2013 ਦੇ ਵਿੱਚ, ਉਦੋਂ ਇਹ ਬੰਦਾ MLA ਨਹੀਂ ਸੀ।
ਅੱਛਾ ਜੀ।
ਜਦੋਂ ਇਹ ਜਿਹੜਾ ਬੰਦਾ ਉਦੋਂ ਇੱਕ ਟੈਕਸੀ ਦਾ ਡਰਾਈਵਰ ਸੀਗਾ ਮਨਜਿੰਦਰ ਸਿੰਘ ਲਾਲਪੁਰਾ, ਉਦੋਂ ਜਿਹੜਾ ਆ ਇਹਦੇ ਅਗੇਂਸਟ ਮੈਡਮ ਨੇ FIR ਦਰਜ ਕਰਾਈ। ਹੁਣ ਇਹ MLA ਬਣਿਆ, ਪਿਛਲੇ 5 ਸਾਲ ਤੋਂ MLA ਆ, ਡਰਾਉਂਦਾ ਆ, ਧਮਕਾਉਂਦਾ ਆ ਸਾਨੂੰ, ਜਾਣੀ ਕਿ ਆਪਣਾ ਕਾਫੀ ਜਿਹੜਾ ਆ ਉਹ ਪ੍ਰੈਸ਼ਰਾਈਜ਼ ਕਰਦਾ, ਹਰਾਸਮੈਂਟ ਕਰਦਾ।
ਜੀ। ਹਰਾਸਮੈਂਟ ਕਰਦਾ।
ਪਰ ਦੇਖੋ ਸਾਥੀਓ, ਅਸੀਂ ਉਹਦੇ ਕੋਲ ਨਹੀਂ ਡਰੇ, ਉਹਦੇ ਕੋਲ ਦੱਬੇ ਨਹੀਂ। ਉਹ ਜਿਹੜਾ ਕੇਸ ਆ, ਅੱਜ ਵੀ 5 ਸਾਲ ਹੋ ਗਏ MLA ਆ, 5 ਸਾਲ ਹੋ ਗਏ ਆ ਟਰਾਇਲ 'ਤੇ ਕੇਸ ਚੱਲ ਰਿਹਾ। ਹੁਣ ਜਿਹੜਾ ਆ ਉਹ ਸੁਣਵਾਈ ਅਧੀਨ ਆ, ਬਸ ਥੋੜ੍ਹੇ ਦਿਨਾਂ 'ਚ ਸ਼ਾਇਦ ਜਿਹੜੀ ਆ ਉਹ ਸੁਣਵਾਈ ਜਿਹੜੀ ਪੂਰਨ ਤੌਰ 'ਤੇ ਹੋ ਜਾਏ। ਸੋ ਇੱਥੇ ਇਹ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਮੈਂ ਕਿਉਂ ਜ਼ਿਕਰ ਕਰ ਰਿਹਾ ਕਿ ਜ਼ਰੂਰਤ ਹੈ ਜਿਹੜੇ ਇਨਸਾਨ ਇੱਕ MLA ਤੋਂ ਡਰਦੇ ਨਹੀਂ ਹੈ, MLA ਤੋਂ ਜਾਣੀ ਕਿ ਮੰਨ ਲਓ ਪੈਸਾ, ਹਾਂ ਬਿਲਕੁਲ ਬਿਲਕੁਲ ਜੀ, ਉਹ ਸਾਨੂੰ ਖਰੀਦ ਸਕਦਾ ਸੀਗਾ ਉਹ MLA ਹੁੰਦਿਆਂ, ਪਰ ਅਸੀਂ ਜਿਹੜਾ ਆ ਉਹ ਵਿਕਣਾ ਕਿਉਂਕਿ ਅਸੀਂ ਉਹਨਾਂ ਚੋਂ ਨਾ ਵਿਕਣ ਵਾਲੇ ਆ।
ਇੰਨਾ ਤਸ਼ੱਦਦ ਹੋਣ ਦੇ ਬਾਵਜੂਦ ਵੀ ਵਿਕੇ ਨਹੀਂ, ਝੁਕੇ ਨਹੀਂ।
ਅਸੀਂ ਆਪਣੇ ਸਮਾਜ ਨੂੰ ਵੰਡਣ ਵਾਲਿਆਂ ਦੀ ਲਾਈਨ 'ਚ ਖੜਾ ਕਰਨਾ ਚਾਹੁੰਦੇ ਆ, ਮੰਗਣ ਵਾਲਿਆਂ ਦੀ ਲਾਈਨ 'ਚ ਨਹੀਂ ਖੜਾ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਨੂੰ, ਸਾਰੇ ਸਮਾਜ ਨੂੰ, ਸਾਡੇ ਭਾਈਚਾਰੇ ਨੂੰ, ਜਿਹੜੀਆਂ ਸਾਡੀਆਂ ਜਥੇਬੰਦੀਆਂ, ਉਹਨਾਂ ਨੂੰ ਖਾਸ ਕਰ ਮੇਰੀ ਅਪੀਲ ਹੈਗੀ ਆ। ਸਾਥੀਓ, ਇੱਕ ਸੂਬੇ ਦੇ ਵਿੱਚ ਇੱਕ ਇਲੈਕਸ਼ਨ ਹੋਣ ਜਾ ਰਹੀ ਹੈ ਤਰਨਤਾਰਨ ਜ਼ਿਲ੍ਹਾ ਜਿਮਨੀ ਚੋਣ, ਉਹ ਵੀ ਜਨਰਲ, ਤੇ ਇਹਦੇ ਵਿੱਚ ਐਸੀਆਂ ਦੀ ਜਿਹੜੀ ਗਿਣਤੀ ਉਹ ਹੈਗੀ ਆ 85,000।
85% ਜੀ।
ਜੇਕਰ 85,000 ਐਸਸੀ ਭਾਈਚਾਰਾ, ਸ਼ਡਿਊਲ ਕਾਸਟ ਭਾਈਚਾਰਾ ਪਲੱਸ ਗਰੀਬ ਕਿਸਾਨ, ਗਰੀਬ ਜਿਹੜਾ ਵਪਾਰੀ ਜਿਹੜਾ ਸਾਡਾ ਸਾਥ ਦੇਵੇ, ਤੇ ਸਾਥੀਓ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਮੁਸੀਬਤਾਂ ਸਾਨੂੰ ਪਤਾ ਹੈ, ਅਸੀਂ ਕੱਲੀਆਂ ਕੱਲੀਆਂ ਹੱਲ ਜਿਹੜੀਆਂ ਉਹ ਕਰਨੀਆਂ ਹੈਗੀਆਂ।
ਜੀ, ਸੋ ਲਾਸਟ ਦੇ ਵਿੱਚ ਹਲਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਜਿਹੜੀ ਇਹ ਵੀਡੀਓ ਜੇ ਤੁਹਾਡੀ ਹਲਕਾ ਨਿਵਾਸੀਆਂ ਤੱਕ ਪਹੁੰਚਦੀ ਆ ਤੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਤੁਹਾਡੇ ਲਈ ਕਿਵੇਂ ਉਹ ਜਿਹੜਾ ਤਤਪਰ ਹੋਣ, ਕਿਵੇਂ ਤਿਆਰ ਹੋਣ, ਕਿਵੇਂ ਤੁਹਾਡੇ ਨਾਲ ਤੁਹਾਡਾ ਸਹਿਯੋਗ ਕਰਨ?
ਸੋ ਮੈਂ ਪਹਿਲਾਂ ਤੇ ਆਪਣੇ ਵੋਟਰਾਂ, ਸਪੋਰਟਰਾਂ, ਜਿਹੜੇ ਸਹਿਯੋਗੀ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਤੇ ਮੈਂ ਹੋਰ ਜਿਹੜੇ ਸਾਥੀ ਉਹਨਾਂ ਨੂੰ ਮੈਂ ਅਪੀਲ ਕਰਦਾ, ਖਾਸ ਕਰ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਵੀ ਸਾਥੀਓ, ਭੈਣੋ, ਭਰਾਓ, ਮਾਤਾਓ, ਧੀਓ, ਬਜ਼ੁਰਗੋ, ਸਾਥੀਓ, ਆਪਾਂ ਨੂੰ 75 ਸਾਲ ਹੋ ਗਏ ਆ ਇੱਥੇ। 83,000, 85,000 ਵੋਟਰ ਜਿਹੜਾ ਸਾਡਾ ਹੈ, ਉਹ ਜਿਹੜਾ ਹੈ ਜਨਰਲ ਵਰਗ ਨੂੰ ਜਿੱਤ ਕੇ ਤੇ ਉਹਨਾਂ ਨੂੰ ਵਿਧਾਨ ਸਭਾ 'ਚ ਭੇਜਦਾ ਹੈ। ਉਹ ਲੋਕ ਜਿਹੜਾ ਉਹਨਾਂ ਨੂੰ ਅਸੀਂ ਚੰਡੀਗੜ੍ਹ ਮਿਲਣ ਜਾਂਦੇ ਆ, ਪਰ ਸਾਡੇ ਜਿਹੜਾ ਉਹ ਦਰਵਾਜ਼ਿਆਂ 'ਚ ਸਿਰਫ ਜਦੋਂ ਇਲੈਕਸ਼ਨ ਹੁੰਦੀ ਉਦੋਂ ਸਾਡੇ ਨਿਆਣਿਆਂ ਦਾ ਇਹ ਜਿਹੜਾ ਆ ਉਹ ਜ਼ੁਕਾਮ ਤੱਕ ਸਾਫ਼ ਕਰਦੇ ਨੇ, ਪਰ ਜਦੋਂ ਇਹ ਇਲੈਕਸ਼ਨ ਜਿੱਤ ਜਾਂਦੇ, ਬਾਅਦ 'ਚ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ, ਪਰਿਵਾਰ ਸਾਡਾ ਆ ਉਹ ਧੱਕੇ ਖਾਂਦਾ, ਪਰ ਉਹਨਾਂ ਦੀ ਸੁਣਵਾਈ ਕੋਈ ਨਹੀਂ। ਇਸ ਕਰਕੇ ਸਾਥੀਓ, ਮੈਂ ਤੁਹਾਡੇ ਆਪਣੇ ਪਰਿਵਾਰ ਦਾ ਇੱਕ ਹਿੱਸਾ ਆ, ਤੁਹਾਡਾ ਜਿਹੜਾ ਇੱਕ ਪਰਿਵਾਰ ਦਾ ਅੰਗ ਆ। ਸੋ ਤੁਹਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ। ਆਪਣੇ ਪਰਿਵਾਰ ਨੂੰ ਇਲੈਕਸ਼ਨ ਦੇ ਵਿੱਚ ਇੱਕ ਵਾਰ ਜਿਤਾ ਕੇ ਦੇਖੋ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਸਾਨੂੰ ਰਾਜ ਕਰਨਾ ਵੀ ਆਉਂਦਾ, ਕਿਉਂਕਿ ਸਾਡਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਆ ਪਿਛੋਕੜ ਜਿਹੜਾ ਆ ਸਾਡੀ ਕੌਮ, ਸਾਡੇ ਭਾਈਚਾਰੇ ਦਾ ਜਿਹੜਾ ਉਹ ਰਾਜ ਸੱਤਾ ਦੇ ਵਿੱਚ ਰਿਹਾ। ਸੋ ਸਾਨੂੰ ਰਾਜ ਕਰਨਾ ਵੀ ਆਉਂਦਾ, ਸਾਨੂੰ ਪਤਾ ਆ ਕਿ ਕਿਹੜੀਆਂ ਮੁਸੀਬਤਾਂ, ਕਿਹੜੀਆਂ ਮੁਸ਼ਕਲਾਂ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਕੰਟਰੋਲ 'ਚ ਰੱਖਣਾ, ਕਿਸ ਤਰ੍ਹਾਂ ਜਿਹੜਾ ਸਾਂਭ ਕੇ ਰੱਖਣਾ ਹੈ ਤੇ ਆਪਣੇ ਅਧਿਕਾਰ ਅਤੇ ਆਪਣੀ ਡਿਊਟੀ ਜਿਹੜੀ ਆ ਉਹ ਸੰਵਿਧਾਨ ਦੇ ਵਿੱਚ ਰਹਿ ਕੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਜੋ ਕਲਮ ਦੀ ਤਾਕਤ ਹੈ, ਉਸ ਜਿਹੜੀ ਆ ਤਾਕਤ ਨੂੰ ਅਸੀਂ ਕਿੱਦਾਂ ਯੂਜ਼ ਕਰਨਾ।
ਕਿਵੇਂ ਕਰਨੀ
ਇੱਕ ਵਾਰ ਜਿਹੜਾ ਆ ਗਰੀਬ ਪਰਿਵਾਰ ਚੋਂ ਇੱਕ ਧੀ, ਗਰੀਬ ਪਰਿਵਾਰ ਚੋਂ ਇੱਕ ਕੁੜੀ, ਗਰੀਬ ਪਰਿਵਾਰ ਦੀ ਇੱਕ ਜਿਹੜੀ ਬੇਟੀ ਹੈ, ਉਸ ਨੂੰ ਤੁਸੀਂ ਕਲਮ ਦੇ ਕੇ ਦੇਖੋ, ਤੁਸੀਂ ਦੇਖਿਓ ਕਿਸ ਤਰ੍ਹਾਂ ਜਿਹੜਾ ਪੰਜਾਬ ਦੀ ਜਿਹੜੀ ਆ ਰਾਜਨੀਤੀ ਦੇ ਵਿੱਚ ਇੱਕ ਭੂਕੰਪ ਤੇ ਇੱਕ ਭੁਚਾਲ ਆ ਜਾਏਗਾ ਤੇ ਤੁਹਾਡੀ ਜਿਹੜੇ ਤਰਨਤਾਰਨ ਦੀ ਆਵਾਜ਼ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਕਿੱਦਾਂ ਗੂੰਜੇਗੀ, ਪਤਾ ਲੱਗੇਗਾ ਕਿ ਉੱਥੇ ਜਿਹੜੇ ਆ ਵਿਕਾਸ ਕਾਰਜਾਂ ਦੀ ਕਿੱਦਾਂ ਝੜੀ ਲੱਗੀ ਹੈ, ਕਿਸ ਤਰ੍ਹਾਂ ਗਰੀਬਾਂ ਦਾ ਜਿਹੜਾ ਅਧਿਕਾਰ ਹੱਕ ਜਿਹੜਾ ਹੈ ਉਹਨਾਂ ਦੇ ਘਰਾਂ ਤੱਕ ਪਹੁੰਚ ਰਿਹਾ। ਇਸ ਕਰਕੇ ਮੇਰੀ ਤਰਨਤਾਰਨ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਸਾਥੀਓ ਸਾਥ ਦਿਓ ਅਤੇ ਵੱਧ ਤੋਂ ਵੱਧ ਜਿਹੜਾ ਵੋਟ ਉਹ ਮੈਡਮ ਹਰਵਰਿੰਦਰ ਕੌਰ ਉਸਮਾ ਨੂੰ ਪਾਓ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਰਵਿਦਾਸ।
ਜੈ ਕਬੀਰ।
ਸੋ ਸਤਿਕਾਰਯੋਗ ਸਾਥੀਓ, ਸੋ ਇਹਨਾਂ ਦਾ ਜ਼ਿਕਰ ਹੈ, ਮੈਡਮ ਉਸਮਾ ਹੁਣਾਂ ਦੇ ਨਾਲ ਵੀ ਆਪਾਂ ਗੱਲ ਕੀਤੀ ਸੀ, ਉਹਨਾਂ ਦਾ ਵੀ ਕਹਿਣਾ ਸੀ ਕਿ ਅਸੀਂ ਸਮਾਜ ਦੇ ਹੱਕਾਂ ਅਧਿਕਾਰਾਂ ਦੀ ਅਸਲ ਦੇ ਵਿੱਚ ਸਮਾਜ ਨੂੰ ਉੱਪਰ ਚੱਕਣਾ ਚਾਹੁੰਦੇ ਹਾਂ, ਕਿਉਂਕਿ ਜੇਕਰ ਗੱਲ ਕਰਦੇ ਹਾਂ ਤੇ ਬਹੁਤੇ ਜਿਹੜੇ ਲੋਕ ਜਦੋਂ ਐਮਐਲਏ ਐਮਪੀ ਬਣ ਜਾਂਦੇ ਤਾਂ ਸਮਾਜ ਦੇ ਵਿੱਚ ਅਸਲ 'ਚ ਇੱਕ ਲੜਾਈ ਇਹੋ ਹੀ ਨਹੀਂ ਕਿ ਥਾਣੇ ਤੱਕ ਹੀ ਸੀਮਿਤ ਹੈ, ਲੜਾਈ ਇਹ ਵੀ ਹੈ ਕਿ ਉਹਨਾਂ ਦੇ ਬਣਦੇ ਹੱਕ, ਬਣਦੇ ਅਧਿਕਾਰ ਉਹਨਾਂ ਤੱਕ ਕਿਵੇਂ ਉਹ ਸਮਾਜ ਪਹੁੰਚ ਸਕੇ। ਸੋ ਇਹਨਾਂ ਦਾ ਬੜਾ ਅੱਛਾ ਪ੍ਰਯਤਨ ਹੈ, ਬੜਾ ਪ੍ਰਯਾਸ ਹੈ। ਸੋ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਤੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇੱਕ ਚੰਗਾ ਮੈਸੇਜ ਸਮਾਜ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।
ਕਿਆ ਬਾਤ।